ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਪੈਨਸ਼ਨ ਅਪਡੇਟ ਲਾਈਵ ਤੁਹਾਨੂੰ ਦਿਆਂਗੇ। ਉਸ ਤੋਂ ਪਹਿਲਾਂ ਇੱਕ ਜ਼ਰੂਰੀ ਤੁਹਾਡੇ ਨਾਲ ਲੈਟਰ ਸਾਂਝੀ ਕਰ ਰਹੇ ਹਾਂ, ਜੋ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਵੱਲੋਂ ਜਾਰੀ ਕੀਤੀ ਗਈ ਹੈ। ਰਿਜ਼ਲਟ ਹੈ ਜੀ written test for the post of coffin clerk, ਜਿਹੜੀ ਕਿ ਐਡਵਰਟੀਜ਼ਮੈਂਟ ਨੰਬਰ ਛੇ ਦੋ ਹਜ਼ਾਰ ਪੱਚੀ। ਇਹਦਾ ਟੈਸਟ ਹੋਇਆ ਸੀ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ। ਸੋ ਇਹ ਲਿਸਟ ਜਾਰੀ ਕੀਤੀ ਗਈ ਹੈ, ਜਿਹੜੇ ਐਬਸੈਂਟ ਕੈਂਡੀਡੇਟਸ ਨੇ ਅਤੇ ਜਿਹਨਾਂ ਦੇ ਅ, ਜਿਹੜੇ ਐਲੀਜੀਬਲ ਹੋਏ ਨੇ, ਜਿਨ੍ਹਾਂ ਨੇ ਕਿੰਨੇ ਮਾਰਕਸ ਲਏ ਨੇ, ਉਹ ਸਾਰੀ ਲਿਸਟ ਦੇ ਵਿੱਚ ਇੱਥੇ ਦਰਸਾਇਆ ਗਿਆ ਹੈ। ਸੋ ਇਹ ਤਿੰਨ ਪੇਜਾਂ ਦੀ ਲਿਸਟ ਹੈਗੀ ਹੈ। ਸੋ ਜੇਕਰ ਤੁਸੀਂ ਇਸ ਪੇਪਰ ਦੇ ਵਿੱਚ ਅਪਲਾਈ ਕਰਿਆ ਸੀ ਤਾਂ ਤੁਸੀਂ ਆਪਣਾ ਨਾਮ ਸਰਚ ਕਰ ਸਕਦੇ ਹੋ। ਇੱਕ ਹੋਰ ਲਿਸਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਵੀ ਲਿਸਟ ਜਿਹੜੀ ਹੈ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਵੱਲੋਂ ਜਾਰੀ ਕੀਤੀ ਗਈ ਹੈ। Result of written test for the post of work mistri, advertisement number ਛੇ ਦੋ ਹਜ਼ਾਰ ਪੱਚੀ, ਪੇਪਰ ਹੋਇਆ ਸੀ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਅਤੇ ਇਹਦੇ ਵਿੱਚ ਤਿੰਨ ਕੈਂਡੀਡੇਟਸ ਨੇ ਅਤੇ ਤਿੰਨਾਂ ਦੇ ਵਿੱਚੋਂ ਇੱਕ ਕੈਂਡੀਡੇਟ ਹੈ ਜਿਹੜਾ ਉਹ ਅ, ਜਿਹਨੇ ਪੇਪਰ ਦਿੱਤਾ ਸੀ ਅਤੇ ਚੌਂਤੀ ਦਸ਼ਮਲਵ ਪਝੱਤਰ ਪਰਸੈਂਟ ਦੇ ਮਾਰਕਸ ਨੇ। ਸੋ ਉਸ ਤੋਂ ਇਲਾਵਾ ਦੋ ਜਿਹੜੇ ਕੈਂਡੀਡੇਟਸ ਨੇ, ਇਹ ਐਬਸੈਂਟ ਰਹੇ ਸੀ। ਸੋ ਅੱਜ ਜੇਕਰ ਪੈਨਸ਼ਨ ਦੀ ਗੱਲ ਕਰੀਏ, ਤਿੰਨ ਫਰਵਰੀ ਦੋ ਹਜ਼ਾਰ ਛੱਬੀ, ਦਿਨ ਮੰਗਲਵਾਰ, ਵਰਕਿੰਗ ਡੇ ਹੈ ਅਤੇ ਅੱਜ ਸਵੇਰ ਦੇ ਨੌ ਵਜੇ ਤੱਕ ਫਿਲਹਾਲ ਸਾਨੂੰ ਕਿਸੇ ਜ਼ਿਲ੍ਹੇ ਦੇ ਵਿੱਚੋਂ ਕੋਈ ਸੂਚਨਾ ਜਾਂ ਕੋਈ ਅਪਡੇਟ ਪੈਨਸ਼ਨ ਦੇ ਰਿਗਾਰਡਿੰਗ ਨਹੀਂ ਆ ਰਹੀ। ਨਾ ਕਿਸੇ ਜ਼ਿਲ੍ਹੇ ਦੇ ਵਿੱਚ ਹਾਲੇ ਬਿੱਲ ਪਾਸ ਹੋਏ ਨੇ ਅਤੇ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਈ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਅਪਡੇਟ ਆਉਂਦੀਆਂ ਨੇ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਹੁਣ ਜਿਹੜੇ ਬਿੱਲ ਪਾਸ ਹੋਣ ਦੀ ਉਮੀਦ ਰਹੇਗੀ ਅਤੇ ਫਰਵਰੀ ਮਹੀਨੇ ਦੀਆਂ ਪੈਨਸ਼ਨਾਂ ਸਮੇਂ ਸਿਰ ਜਾਰੀ ਹੋਣ ਦੀ ਉਮੀਦ ਰਹੇਗੀ, ਕਿਉਂਕਿ ਪਿੱਛੇ ਗੈਪ ਹੈ ਜਿਹੜਾ ਉਹ ਲੰਮਾ ਪੈ ਚੁੱਕਿਆ। ਪੈਨਸ਼ਨਾਂ ਜਿਹੜੀਆਂ ਨੇ ਜਨਵਰੀ ਦੀਆਂ ਤੇਰਾਂ ਚੌਦਾਂ ਤਰੀਕ ਨੂੰ ਜਾਰੀ ਹੋ ਗਈਆਂ ਸੀ। ਸੋ ਗੈਪ ਲੰਮਾ ਪੈ ਗਿਆ ਅਤੇ ਹੁਣ ਫਰਵਰੀ ਦੀਆਂ ਪੈਨਸ਼ਨਾਂ ਸਮੇਂ ਸਿਰ ਜਾਰੀ ਹੋਣ ਦੀ ਪੂਰੀ ਸੰਭਾਵਨਾ ਅਤੇ ਉਮੀਦ ਹੈ ਜਿਹੜੀ ਬਣੀ ਹੋਈ ਹੈ। ਅਤੇ ਬਾਕੀ ਅ, ਜਿਵੇਂ ਜਿਵੇਂ ਅਪਡੇਟ ਸਾਨੂੰ ਆਉਣਗੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਰੋਜ਼ਾਨਾ ਤੌਰ 'ਤੇ ਤੁਹਾਨੂੰ ਲਾਈਵ ਆ ਕੇ ਜਾਣਕਾਰੀ ਦਿੱਤੀ ਜਾਵੇਗੀ। ਫਿਲਹਾਲ ਅੱਜ ਤਿੰਨ ਫਰਵਰੀ ਸਵੇਰ ਦੇ ਨੌ ਵਜੇ ਤੱਕ ਕਿਸੇ ਜ਼ਿਲ੍ਹੇ ਦੇ ਵਿੱਚੋਂ ਪੈਨਸ਼ਨ ਦੀ ਕੋਈ ਅਪਡੇਟ ਨਹੀਂ ਹੈ। ਧੰਨਵਾਦ।